ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਸੇਲ ਵਾਸਤੇ ਟਰੈਕਟਰ ਲੈ ਕੇ ਆਏ ਜੀ, ਬਹੁਤ ਘੱਟ ਰੇਟ ਦਾ ਟਰੈਕਟਰ ਲੈ ਕੇ ਆਏ ਆ ਜੀ ਤੇ ਬਿਲਕੁਲ ਚੰਗਾ ਟਰੈਕਟਰ ਆ। ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਨਵੀਆਂ ਨਵੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ। ਤੇ ਤੁਸੀਂ ਵੀ ਫ੍ਰੀ ਵਿੱਚ ਐਡ ਲਗਾਉਣੀ ਹੈ ਤਾਂ ਆਪਣਾ ਸਕਰੀਨ ਤੇ WhatsApp number ਦਿੱਤਾ ਜੀ, ਇਹ ਤੇ ਕੰਟੈਕਟ ਕਰ ਸਕਦੇ ਹੋ, ਫੋਟੋਆਂ ਭੇਜ ਸਕਦੇ ਹੋ ਜੀ। ਤੇ ਟਰੈਕਟਰ ਦੀ ਗੱਲ ਕਰੀਏ, ਹੈਗਾ ਜੀ H M T ਵਾਲਿਆਂ ਦਾ ਪੱਚੀ ਗਿਆਰਾਂ ਟਰੈਕਟਰ ਹੈ ਜੀ। ਤੇ ਮਾੜਾ ਕੈਮਰਾਮੈਨ ਨੂੰ ਵਿਖਾਉਣੇ, ਨੇੜੇ ਆ ਕੇ ਵਿਖਾ ਦਿਓ। ਪੱਚੀ ਗਿਆਰਾਂ ਟਰੈਕਟਰ ਆ, ਹਾਲਤ ਦਾ ਚੰਗੀ ਹਾਲਤ ਦਾ ਟਰੈਕਟਰ ਪਿਆ, ਚਾਲੂ ਹਾਲਤ ਆ, ਗੇਅਰ ਹਿੱਸਾ ਇੰਜਨ ਓਕੇ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਜੀ ਮਾਡਲ ਦੀ, ਮਾਡਲ ਹੈਗਾ ਜੀ ਇਹਦਾ ਉੱਨੀ ਸੌ ਅਠਾਸੀ ਮਾਡਲ, ਅਠਾਸੀ ਮਾਡਲ ਦਾ ਟਰੈਕਟਰ ਆ। ਤੇ ਟਾਇਰ ਵੇਖ ਲਓ ਜੀ, ਅੱਸੀ ਪੈਸੇ ਟਾਇਰ ਪਏ ਜੀ ਟਰੈਕਟਰ ਦੇ, ਪੱਕੇ ਟਾਇਰ ਨੇ, ਅੱਸੀ ਪੈਸੇ ਟਾਇਰ ਪਏ ਨੇ। ਤੇ ਮਰਗਾਟ ਲੱਗੇ ਹੋਏ ਆ ਨਵੇਂ ਟਰੈਕਟਰ ਦੇ, ਬਿਲਕੁਲ ਨਵੇਂ ਮਰਗਾਟ ਆ, ਕਿਸੇ ਕਿਸੇ ਬੰਨੋਂ ਹਿਲਦੇ ਨਹੀਂਗੇ, ਨਵੇਂ ਮਰਗਾਟ ਲੱਗੇ ਆ, ਹੁੱਕ ਚੰਗੀ ਲੱਗੀ ਹੈ ਜੀ। ਤੇ ਬਾਕੀ ਛਤਰੀ ਨਾਲ ਆ ਜੀ, ਬਸ ਕੱਪੜਾ ਲੱਗਣ ਲਵਾਉਣ ਦੀ ਲੋੜ ਆ ਇਕੱਲੀ। ਤੇ ਟਰੈਕਟਰ ਆਮ ਤੂੜੀ ਤਾੜੀ ਵਾਲੀਆਂ ਟਰਾਲੀਆਂ ਵਾਸਤੇ ਤੇ ਆਮ ਘਰੇਲੂ ਥੋੜੀ ਵਾਹੀ ਵਾਸਤੇ ਬਿਲਕੁਲ ਓਕੇ ਟਰੈਕਟਰ ਹੈ ਜੀ, ਬਿਲਕੁਲ ਵਾਹੀ ਕਰਾਊਗਾ ਟਰੈਕਟਰ, ਚਾਲੂ ਹਾਲਤ 'ਚ ਟਰੈਕਟਰ ਹੈ ਜੀ। ਤੇ ਰੇਟ ਬਸ ਇਹਦਾ ਬਹੁਤ ਜਾਇਜ਼ ਆ ਵੀਰ ਨੇ ਕੀਤਾ। ਬਾਕੀ ਸੈਲਫ ਸਟਾਰਟ ਆ ਜੀ, ਬੈਟਰੀ ਪੂਰੀ ਚੰਗੀ ਹੈ ਜੀ, ਸੈਲਫ ਸਟਾਰਟ ਆ, ਪਹਿਲੀ ਸੈਲਫ ਸਟਾਰਟ ਹੁੰਦਾ ਜੀ ਟਰੈਕਟਰ। ਤੇ ਟਾਇਰਾਂ ਦੀ ਗੱਲ ਕਰ ਲਈ, ਚਾਰੇ ਰਿਮ ਚੰਗੇ ਰਿਮ ਆ ਜੀ, ਕੋਈ ਗਲਿਆ ਨਹੀਂ ਕਿਤੋਂ ਟਰੈਕਟਰ। ਤੇ ਬਾਕੀ ਟਰੈਕਟਰ ਦੇ ਨਾਲ ਛੋ ਹੈ ਨਹੀਂ ਜੀ, ਛੋ ਹੈ ਨਹੀਂ ਗੀ। ਤੇ ਬਾਕੀ ਜਿਵੇਂ ਟਰੈਕਟਰ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਇਆ ਐਵੇਂ ਹੀ ਹੈ ਜੀ, ਨਾਲ ਹੋਰ ਕੋਈ ਸਮਾਨ ਨਹੀਂ ਹੈਗਾ, ਛੋ ਹੈ ਨਹੀਂ। ਮੁਕਤਸਰ ਨੰਬਰ ਹੈ, ਪੀਬੀ ਨੰਬਰ, ਪੀਬੀ ਤੀਹ ਦਾ ਨੰਬਰ ਆ ਤੇ ਮੁਕਤਸਰ ਦੇ ਵਿੱਚ ਹੀ ਖੜਿਆ, ਪਹਿਲੇ ਨਾਂ ਹੀ ਟਰੈਕਟਰ ਆ ਜੀ। ਤੇ ਬਸ ਹੁਣ ਕਾਪੀ ਕੂਪੀ 'ਚ ਕੋਈ ਇਸ਼ੂ ਨਹੀਂ, ਚੰਗੀ ਕਾਪੀ ਹੈ ਜੀ। ਤੇ ਰੇਟ ਹੈਗਾ ਜੀ ਪਚਾਸੀ ਹਜ਼ਾਰ ਰੁਪਈਆ। ਬਾਕੀ ਜਿਹੜਾ ਆਪਣੇ ਚੈਨਲ ਥਰੂ ਵੀਡੀਓ ਸ਼ੇਅਰ ਕਰਕੇ ਉਹ ਪੰਜ ਹਜ਼ਾਰ ਰੁਪਈਏ ਦਾ ਮਾਨਤਾਨ ਕੀਤਾ ਜਾਊ ਮੌਕੇ ਤੇ, ਅੱਸੀ ਹਜ਼ਾਰ 'ਚ ਮਿਲ ਜੂ ਜੀ ਟਰੈਕਟਰ ਤੁਹਾਨੂੰ, ਆਹ ਵਾਲਾ ਟਰੈਕਟਰ ਆ। ਬਾਕੀ ਸੀਜ਼ਨ ਵਧੀਆ ਤੁਹਾਨੂੰ ਲਵਾਊਗਾ ਜੀ। ਤੇ ਸੰਪਰਕ ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਛੇ ਤੇਤੀ ਬਾਰਾਂ ਨੌ ਬਿਆਸੀ, ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਤੇ ਬਾਕੀ ਟਰੈਕਟਰ ਤੁਸੀਂ ਪਹਿਲਾਂ ਚਲਾ ਕੇ ਟਰਾਈ ਲੈ ਕੇ ਫਿਰ ਆਪਦਾ ਖਰੀਦ ਸਕਦੇ ਹੋ। ਤੇ ਮੁਕਤਸਰ 'ਚ ਹੀ ਖੜਾ ਜੀ, ਪਿੰਡ ਮਕੰਦ ਸਿੰਘ ਵਾਲਾ, ਮੁਕਤਸਰ ਦਾ ਹੀ ਨੰਬਰ ਆ, ਆਪਣੇ ਜ਼ਿਲ੍ਹੇ 'ਚ ਹੀ ਖੜਾ ਹੋਇਆ ਜੀ ਪਹਿਲਾਂ ਟਰੈਕਟਰ।